ਸਭ ਤੋਂ ਪਹਿਲਾਂ ਤੁਹਾਨੂੰ ਸਾਰੇ ਦੋਸਤਾਂ ਨੂੰ ਮੀਡੀਆ ਵਾਲੇ ਦੋਸਤਾਂ ਨੂੰ ਚੰਡੀਗੜ੍ਹ ਤੋਂ ਤੁਸੀਂ ਆਪਣਾ ਕੀਮਤੀ ਸਮਾਂ ਕੱਢ ਕੇ ਪੀਸੀ ਦੇ ਚਾਏ ਹੋ ਤੁਹਾਡਾ ਵੈਲਕਮ ਤੁਹਾਡਾ ਧੰਨਵਾਦ ਮੈਂ ਅੱਜ ਜਿਸ ਮੁੱਦੇ ਦੇ ਉੱਤੇ ਤੁਹਾਡੇ ਨਾਲ ਗੱਲ ਕਰਨੀ ਚਾਹੁੰਦਾ ਇਹ ਮੁੱਦਾ ਦੇਸ਼ ਦੇ ਕਰੀਬ 80 ਕਰੋੜ ਲੋਕਾਂ ਨੂੰ ਸਿੱਧਾ ਪ੍ਰਭਾਵਿਤ ਕਰਨ ਵਾਲਾ ਤੁਸੀਂ ਰੋਜ਼ ਖਬਰਾਂ ਦੇਖਦੇ ਹੋ ਲੋਕ ਸਭਾ ਦੇ ਵਿੱਚ ਬੀ ਇਹ ਬਾਬਾ ਪਾਇਆ ਸਾਡੀ ਕੇਂਦਰ ਦੀ ਸਰਕਾਰ ਸਾਡੇ ਦੇਸ਼ ਦੇ ਪ੍ਰਧਾਨ ਮੰਤਰੀ ਮੋਦੀ ਜੀ ਜਿਹੜੇ ਸਮਝੌਤੇ ਅਮਰੀਕਾ ਦੇ ਨਾਲ ਆਪਣੇ ਮਿੱਤਰ ਟਰੰਪ ਦੇ ਨਾਲ ਕਰ ਰਹੇ ਹੈ ਪਹਿਲਾਂ ਤਾਂ ਇਹ ਦੁੱਖ ਦੀ ਗੱਲ ਹੈ ਕਿ ਸਮਝੌਤੇ ਕੀ ਹੋ ਰਹੇ ਆ ਕੀ ਨਹੀਂ ਹੋ ਰਹੇ ਟਰੰਪ ਜੀ ਟਵੀਟ ਕਰਕੇ ਉਹ ਸਾਨੂੰ ਦੱਸ ਰਹੇ ਆ ਇਸ ਸਮਝੌਤਾ ਜਿਹੜਾ ਟ੍ਰੇਡ ਸਮਝੌਤਾ ਕਹਿੰਦੇ ਆ ਕਿੰਨੇ ਕੀਤਾ ਕੌਣ ਗਿਆ ਕੌਣ ਸਮਝੌਤਿਆਂ ਦੇ ਵਿੱਚ ਬੈਠਾ ਸਮਝੌਤਿਆਂ ਦੀ ਜਿਹੜੀ ਟੈਲਮੈਂਟ ਕੰਡੀਸ਼ਨ ਹੈ ਕੀ ਹੈ ਇਹ ਸਭਾ ਕੁਝ ਅਮਰੀਕਾ ਦੱਸਦਾ ਸਾਨੂੰ ਸਾਡੇ ਦੇਸ਼ ਦੇ ਪ੍ਰਧਾਨ ਮੰਤਰੀ ਮੋਦੀ ਸਾਹਿਬ ਸਾਨੂੰ ਕਿਉਂ ਨਹੀਂ ਦੱਸ ਰਹੇ ਇਹ ਜਿਹੜਾ 트াম্প ਦੇ ਆਉਣ ਤੋਂ ਪਹਿਲਾਂ ਕਿਹੜਾ ਸਾਡੀਆਂ ਅਵਸਥਾ ਉੱਤੇ 2.8 ਟੈਲਸ ਸੀਗਾ ਜਿਹੜਾ ਅਮਰੀਕਾ ਲਾਉਂਦਾ ਸੀ ਜਿਹੜਾ ਉਹਨੇ ਵਧਾ ਕੇ 50% ਕੀਤਾ ਤੇ ਐਸ ਨਵੀਂ ਡੀਲ ਦੇ ਵਿੱਚ 18% ਕੀਤਾ ਉਹ ਸਾਡਾ ਸਿੱਧੇ ਦਾ ਸਿੱਧਾ 0% ਤੇ ਆ ਗਿਆ ਅਸੀਂ ਬਿਨਾ ਕੇ ਟੈਕਸ ਦੋ ਅਮਰੀਕਾ ਦੀਆਂ ਵਸਤੂਆਂ ਵਾਸਤੇ ਇਸ ਦੇਸ਼ ਦੇ ਦਰਵਾਜ਼ੇ ਖੋਲ ਰਿਹਾ ਜਿਹੜੇ ਬੇਹੱਦ ਖਤਰਨਾਕ ਇਸ ਕਰਕੇ ਆ ਕਿ ਜਿਹੜੀਆਂ ਉੱਥੋਂ ਵਸਤੂ ਆਉਣਗੀਆਂ ਜਿੰਨਾਂ ਤੇ 0% ਟੈਕਸ ਜਿਨਾ ਲੱਗਣਾ ਉਹ ਸਾਡੀਆਂ ਸਾਡੇ ਦੇਸ਼ ਦੀਆਂ ਸਾਡੇ ਦੇਸ਼ ਵਿੱਚ ਪੈਦਾ ਕਰਨ ਵਾਲੇ ਕਿਸਾਨਾਂ ਮਜ਼ਦੂਰਾਂ ਦੀਆਂ ਵਸਤਾ ਜਿਹੜੀਆਂ ਹੁੰਦਾ ਤੋਂ ਕਿੰਨੇ ਘੱਟ ਪ੍ਰਾਇਸ ਦੇ ਉੱਤੇ ਉਹ ਜਾਣਗੇ ਤੇ ਸਾਡੇ ਲੋਕ ਜਿਹੜੇ ਆ ਵਿਲੇ ਹੋ ਜਾਣਗੇ ਐਗਰੀਕਲਚਰ ਖੇਤੀਬਾੜੀ ਤੁਹਾਨੂੰ ਪਤਾ ਕਿ ਬਹੁਤ ਸਾਰੀਆਂ ਦੇਸ਼ ਦੀਆਂ ਕਿਸਾਨ ਜਿਹੜੇ ਬੰਦੀਆਂ ਨੇ ਬਹੁਤ ਸਾਰੇ ਮੁੱਖ ਮੰਤਰੀਆਂ ਨੇ ਦੇਸ਼ ਦੇ ਪ੍ਰਧਾਨ ਮੰਤਰੀ ਨੂੰ ਕਿਹਾ ਸੀਗਾ ਕਿ ਜੇ ਤੁਸੀਂ ਅਮਰੀਕਾ ਦੇ ਨਾਲ ਕੋਈ ਸਮਝੌਤਾ ਕਰਨਾ ਚਾਹੁੰਦੇ ਹੋ ਤੇ ਕਿਸਾਨੀ ਨੂੰ ਬਾਹਰ ਰੱਖਿਓ ਕਿਸਾਨੀ ਨੂੰ ਉਹਦੇ ਵਿੱਚ ਨਾ ਲੈ ਕੇ ਆਇਓ ਕਿਉਂਕਿ ਦੇਸ਼ ਦੀ ਕਿਸਾਨੀ ਆ ਰੈਡੀ ਬਹੁਤ ਸੰਕਟ ਦੇ ਵਿੱਚ ਹੈ ਤੇ ਜੇ ਇਹ ਜਿਹੜਾ ਬਾਜ਼ਾਰ ਤੁਸੀਂ ਖੁੱਲਾ ਕਰ ਰਹੇ ਹੋ ਬਿਨਾ ਟੈਕਸਾਂ ਤੋਂ ਅਮਰੀਕਾ ਵਾਸਤੇ ਸਾਦਾ ਸੀ ਡੁੱਬ ਜਾਵਾਂਗੇ ਅਸੀਂ ਮਰ ਜਾਵਾਂਗੇ ਦੇਸ਼ ਦਾ ਕਿਸਾਨ ਕਿੱਥੇ ਜਾਊਗਾ ਪੰਜਾਬ ਸੂਬਾ ਖੇਤੀਬੜਹਾਂ ਸੂਬਾ ਉਹ ਕਿੱਥੇ ਜਾਊਗਾ ਅਮਰੀਕਾ ਲਈ ਦਰਵਾਜ਼ੇ ਖੋਲਤੇ ਕਣਕ ਦੇ ਕਪਾਹ ਦੇ ਸੋਇਆਬੀਨ ਦੇ ਮੱਕੇ ਦੇ ਸਾਡੀ ਕਣਕ ਸਾਡਾ ਮੱਕਾ ਸਾਡਾ ਕਪਾਹ ਉਹ ਸੰਕੇਈ ਮਾਰਕੀਟ ਜਾਣਗੇ ਬਿਨਾ ਟੈਕਸ ਤੋਂ ਅਮਰਕਾ ਦਾ ਮਾਲ ਆਊਗਾ ਉਹ ਵਿਕੂਗਾ ਤਾਂ ਅਸੀਂ ਕਿੱਥੇ ਜਾਵਾਂਗੇ ਕੇਂਦਰ ਦੀ ਸਰਕਾਰ ਨੇ ਮੋਦੀ ਨੇ ਦੇਸ਼ ਦੇ ਕਿਸਾਨਾਂ ਦੇ ਨਾਲ ਇੱਕ ਬਹੁਤ ਵੱਡਾ ਧੋਖਾ ਕੀਤਾ ਧੋਖਾ ਕੀਤਾ ਜਾਦਿਆ ਪਰਦੇ ਦੇ ਵਿੱਚ ਧੋਖਾ ਕੀਤਾ ਜਾਦਿਆ ਸਾਬ ਦੇਰੇ ਕਹਿੰਦੇ ਸੀਗੇ ਅਮਰਕਾ ਚ ਜਾ ਕੇ ਚੋਣ ਪਸਾਰ ਕਰਦੇ ਆ ਇਹ ਸਵਾਟਰੰਪ ਸਰਕਾਰ ਜਿਹੜੇ ਕਹਿੰਦੇ ਟਰੰਪ ਜੀ ਮੇਰੇ ਮਿੱਤਰ ਨੇ ਅੱਜ ਸਾਡੇ ਆਪਣੇ ਮਿੱਤਰਾਂ ਦੇ ਅੱਗੇ ਭਾਰਤ ਦੀ ਬੁਰੀ ਹਾਲਤ ਕੰਨ ਜਾਵੇ ਸਾਰਾ ਕੁਝ ਉਹਨਾਂ ਨੂੰ ਦੇਣ ਜਾਵੇ ਇਹ ਇਹ ਮੈਂ ਸਮਝਦਾ ਕਿ ਭਾਰਤ ਦੇ ਲੋਕਾਂ ਦੇ ਨਾਲ ਖਾਸ ਤੌਰ ਤੇ ਕਿਸਾਨਾਂ ਦੇ ਨਾਲ ਕਿਉਂਕਿ ਆਪਣੇ ਦੇਸ਼ ਦੇ 80% ਤੋਂ ਵੱਧ ਲੋਕ ਜਿਹੜਿਆ 80 ਕਰੋੜ ਤੋਂ ਵੱਧ ਲੋਕ ਦੇ ਰੇ ਖੇਤੀਬਾੜੀ ਤੇ ਨਿਰਭਰ ਕਰਦੇ ਆ ਕੋਈ ਸਬਜ਼ੀਆਂ ਦੀ ਖੇਤੀਬਾੜੀ ਕਰਦਾ ਕੋਈ ਬਾਗਾਂ ਦੀ ਕਰਦਾ ਕੋਈ ਕਣਕ ਬੀਜਦਾ ਕੋਈ ਝੋਨਾ ਬੁਈਦਾ ਦੇਖ ਦੇ ਕਿ ਕਿੱਤੇ ਦੇ ਵਿੱਚ ਸਸੋਂ ਦਾ ਤੇਲ ਹੁੰਦਾ ਕਿੱਤੇ ਕਪਾਹ ਹੁੰਦੀ ਐ ਕਿੱਤੇ ਸੋਇਆ ਬੀਜ ਹੁੰਦੀ ਐ ਕਿੱਤੇ ਬਾਜਰਾ ਹੁੰਦਾ ਕਿੱਤੇ ਕੁਝ ਹੁੰਦਾ ਸਾਰਾ ਸਾਰਾ ਬਰਬਾਦ ਹੋ ਜਾਊਗਾ ਸਾਡਾ ਸਾਡੀ ਕਿਰਤ ਕਰਨ ਵਾਲੇ ਲੋਕ ਜਿਹੜੇ ਕਿੱਥੇ ਜਾਣਗੇ ਇਹ ਸਮਝੌਤੇ ਦੇ ਆੜ ਦੇ ਵਿੱਚ ਜਿਹੜੀ ਭਾਵੇਂ ਇਹਦੇ ਚੀਜ਼ ਨਹੀਂ ਉੱਪਰੋਂ ਹੀ ਪਤਾ ਲੱਗਾ ਕਿ ਜਿਹੜੇ ਡੇਰੀ ਪ੍ਰੋਡਕਟ ਨੇ ਆਪਣੇ ਜਿਹੜੇ ਖੇਤੀਬਾੜੀ ਦਾ ਹਿੱਸਾ ਨੇ ਜਿਹੜਾ ਮੱਛੀ ਦੇ ਮੀਟ ਹੈ ਉਹ ਵੀ 0% ਤੇ ਖੋਲ ਦਿੱਤਾ ਜਾਊਗਾ ਇਹ ਦੇਸ਼ ਦਾ ਜਿਹੜਾ ਡੇਰੀ ਪ੍ਰੋਡਕਟ ਹੈ ਸਾਡੀਆਂ ਡੇਹ ਦੀਆਂ ਸਾਡੀਆਂ ਮੱਝਾਂ ਸਾਡੀਆਂ ਗਾਇਆਂ ਸਭ ਸਾਡੇ ਬਾਗ ਉਹ ਕਿੱਥੇ ਜਾਣਗੇ ਉਹ ਕਿਹੜੇ ਦੇਸ਼ ਤੇ ਜਾਣਗੇ ਸਰ ਅਸੀਂ ਕਿੱਥੇ ਜਾਵਾਂਗੇ ਦੇਸ਼ ਦਾ ਕਿਸਾਨ ਕਿੱਥੇ ਜਾਊਗਾ ਦੇਸ਼ ਦਾ ਪ੍ਰਧਾਨ ਮੰਤਰੀ ਦੱਸ ਸਕਦਾ ਬੀਜੇਪੀ ਦੱਸ ਸਕਦੀ ਹੈ ਬੀਜੇਪੀ ਦੇ ਲੀਡਰ ਪੰਜਾਬ ਦੇ ਦੱਸ ਸਕਦੇ ਆ ਕਿ ਪੰਜਾਬ ਖੇਤੀ ਭੋਗਾਂ ਸੂਬਾ ਜੇ ਮੌਜੂਦਾ ਅਮਰੀਕਾ ਦੇ ਨਾਲ ਸਾਡਾ ਸਮਝੌਤਾ ਸਿੱਧੇ ਚੜ ਜਾਂਦਾ ਅਸੀਂ ਸਰ ਉਹ ਕੀ ਕਹਿੰਦੇ ਨੇ ਆ ਅੱਛਾ ਤੋਂ ਫਸ ਤੇ ਆ ਕੇ ਡੇਪਾਂਗੇ ਸਾਡੇ ਵਿੱਚ ਲਈ ਕੁਝ ਦੇ ਦਊਗਾ ਦੂਜੀ ਗੱਲ ਜਿਹੜਾ ਮੱਕਾ ਜਿਹੜੇ ਕਣਕ ਸੋਇਆਬੀਨ ਜਿਹੜਾ ਖੋਲਿਆ ਗਿਆ ਸਾਡਾ ਅਮਰੀਕਾ ਦੇ ਵਿੱਚ ਸਾਡੇ ਜੋ ਬਹੁਤ ਸਾਰੇ ਜਰਨਲਿਸਟਾਂ ਨੂੰ ਪਤਾ ਹੋਊਗਾ ਕਿ ਹਾਈਬ੍ਰਿਡ ਬੀ ਜਿਹੜੇ ਆ ਉਹਨਾਂ ਦੀ ਫਸਲ ਹੁੰਦੀ ਹੈ ਮੈਂ ਮਲਕਾ ਦੇ ਵਿੱਚ ਲਿਆ ਉੱਥੇ ਕਿੰਨਾ ਕੈਮੀਕਲ ਪਾਉਂਦੇ ਆ ਕਿੰਨਾ ਕੈਮੀਕਲ ਜ਼ੂਸ ਕਰਦੇ ਆ ਉਹ ਜਦੋਂ ਸਰ ਉਹ ਮਾਲ ਅਮਰੀਕਾ ਚਾਹੂਗਾ ਤੇ ਸਮਝ ਲਓ ਸਾਡੇ ਲਈ ਜ਼ਹਿਰ ਜਿਹੜਾ ਮੋਦੀ ਸਾਹਿਬ ਨੇ ਜ਼ਹਿਰ ਲਈ ਦਰਵਾਜ਼ੇ ਖੋਲਤੇ ਜ਼ਹਿਰ ਵਾਸਤੇ ਅਸੀਂ 슈ਗਰ ਦੇ ਮਰੀਜ਼ ਬਣਾਗੇ ਅਸੀਂ ਬੀਪੀ ਦੇ ਮਰੀਜ਼ ਬਣਾਗੇ ਸਾਦਾ ਕਿਡਨੀਆਂ ਦੇ ਉੱਤੇ ਅਸਰ ਹੋਊਗਾ ਅਸੀਂ ਸਾਡੀ ਸਾਡੀ ਫਸਲ ਤੇ ਬਦਵਾਦ ਹੋਣੀ ਹੋਣੀ ਆ ਸਾਡੂ ਸਿਹਤ ਦੇ ਪੱਖੋਂ ਵੀ ਉੱਥੋਂ ਦੀਆਂ ਜਿਹੜੀਆਂ ਚੀਜ਼ਾਂ ਬਸਤਾ ਹੋਣਗੀਆਂ ਉਹ ਸਦ ਉਹ ਕਿੱਥੇ ਵੀ ਆ ਕਿੱਥੇ ਚਲਣਗੀਆਂ ਕੀ ਕਿਹਾ ਗਿਆ ਡੀਲ ਦੇ ਵਿੱਚ ਅੱਗੇ ਕਿ ਤੇਲ ਜਿਹੜਾ ਉਹ ਰਸ਼ੀਆ ਤੋਂ ਦੀ ਲਿਆ ਜਾਊਗਾ 트럼ਪ ਜੀ ਕਹਿੰਦੇ ਆ ਕਿ ਇੰਡੀਆ ਹੁਣ ਤੇਲ ਰਸ਼ੀਆ ਤੋਂ ਨਹੀਂ ਲਊਗਾ ਉਹ ਅਮਰੀਕਾ ਤੋਂ ਲਊਗਾ ਉਹਨਾਂ ਦੇ ਲਾਗੇ ਜਿਹੜਾ ਇੱਕ ਦੇਸ਼ ਜਿਹੜਾ ਹੁਣੇ ਜਿੱਤੇ ਉਹਨਾਂ ਦੇ ਕਬਜ਼ਾ ਕੀਤਾ ਉਹ ਕਹਿੰਦਾ ਤੇਲ ਉੱਥੋਂ ਲਊਗਾ ਜੀ ਆ ਔਰ 20 ਹਜ਼ਾਰ ਕਿਲੋਮੀਟਰ ਤੋਂ ਜਿਹੜਾ ਤੇਲ ਆਊਗਾ ਸਰ ਉਹ ਕਿੰਨਾ ਮਹਿੰਗਾ ਬਊਗਾ ਤੇਲ ਦੀਆਂ ਪ੍ਰਾਈਸਾਂ ਕਿੰਨੀਆਂ ਮਹਿੰਗੀਆਂ ਹੋਣਗੀਆਂ ਤੇ ਤੁਹਾਨੂੰ ਸਭ ਨੂੰ ਪਤਾ ਜਦੋਂ ਤੇਲ ਮਹਿੰਗਾ ਹੁੰਦਾ ਤੇ ਬਾਕੀ ਮਹਿੰਗਾਈ ਜਿਹੜੀ ਇੱਕ ਮਿੰਟ ਜਿਹੜੀ ਉੱਪਰ ਚਲੀ ਜਾਂਦੀ ਹੈ ਇਹਨਾਂ ਮਹਿੰਗਾ ਤੇਲ ਰਸ਼ੀਆ ਸਾਡੇ ਨਾਲ ਸੀਗਾ ਰਾਹ ਦਾ ਰਾਹ ਜਿੱਥੋਂ ਅਸੀਂ ਲੈਂਦੇ ਸਾਡੇ ਨਾਲ ਸੀਗਾ ਇਹ ਉਸ ਡੀਲ ਦਾ ਹਿੱਸਾ ਔਰ ਮਾੜੀ ਗੱਲ ਹੈ ਕਿ 트럼ਪ ਕੱਲੀ ਕੱਲੀ ਚੀਜ਼ ਦੱਸ ਰਿਹਾ ਦੇਸ਼ ਦਾ ਪ੍ਰਧਾਨ ਮੰਤਰੀ ਮੋਦੀ ਨਾਲ ਲੋਕ ਸਭਾ ਨੂੰ ਦੱਸ ਰਿਹਾ ਨਾ ਦੇਸ਼ ਦੇ ਲੋਕਾਂ ਨੂੰ ਦੱਸ ਰਿਹਾ ਕਿ ਸਮਝੌਤਾ ਕੀ ਹੈ ਸੋ ਮੈਂ ਆਮ ਆਦਮੀ ਪਾਰਟੀ ਲੋਕਾਂ ਨੂੰ ਕਹਣਾ ਚਾਹੁੰਦਾ ਕਿ ਅਸੀਂ ਪੰਜਾਬ ਦੇ ਦੀ ਦੇਸ਼ ਦੇ ਕਿਸਾਨਾਂ ਲਈ ਲੜਾਈ ਲੜਾਂਗੇ ਅਸੀਂ ਆਪਣੀਆਂ ਵਸਤੂ ਜਿਹੜੀਆਂ ਜਨਾਲੀ ਕੇ ਮੋਦੀ ਆਪਣੀ ਦੋਸਤੀ ਦੇ ਵਿੱਚ ਜਿਹੜਾ ਉਹ ਬਾਜ਼ਾਰ ਬੰਦ ਕਰਾਉਣਾ ਚਾਹੁੰਦਾ ਅਸੀਂ ਉਹ ਬੰਦ ਨਹੀਂ ਹੋਣ ਦਿਆਂਗੇ ਅਸੀਂ ਕਿਸਾਨਾਂ ਦੀ ਲੜਾਈ ਲੜਾਂਗੇ ਅਸੀਂ ਪੰਜਾਬ ਦੀ ਲੜਾਈ ਲੜਾਂਗੇ ਕਿਉਂਕਿ ਹਿੰਦੁਸਤਾਨ ਦੀ ਖੇਤੀ ਦੀ ਅਗਵਾਈ ਜਿਹੜੀ ਹੈ ਲੜਬਾਏ ਪੰਜਾਬ ਹੈ ਪੰਜਾਬ ਖੇਤੀ ਪ੍ਰਧਾਨ ਸੂਬਾ ਜੇ ਸਰ ਬਲੇ ਇਹ ਸਮਝੌਤਾ ਲਾਗੂ ਹੋ ਗਿਆ ਤੇ ਪੰਜਾਬ ਦੀ ਬਹੁਤ ਗੁੜੀ ਹਾਲਤ ਹੋਊਗੀ ਪੰਜਾਬ ਦੇ ਭਾਜਪੀ ਦੇ ਲੀਡਰ ਦੱਸ ਸਕਦੇ ਪੰਜਾਬ ਦੇ ਲੋਕਾਂ ਨੂੰ ਕਿ ਜਿਹੜਾ ਸਮਝੌਤਾ ਪੰਜਾਬ ਲਈ ਕਿੰਨਾ ਖਤਰੇ ਆ ਗਿਆ ਦੇਸ਼ ਲਈ ਤਾਂ ਹੈ ਯਾਰ ਪੰਜਾਬ ਲਈ ਕਿੰਨਾ ਖਰਾਬ ਆ ਗਿਆ ਇਹ ਦਸਨ ਪੰਜਾਬ ਦੇ ਲੋਕਾਂ ਤੋਂ ਜਿਆਦਾ ਪਤਾ ਲੱਗੇ ਕਿ ਸਾਡੀ ਕਦਰ ਕਿੱਥੇ ਜਾਊਗੀ ਸਾਡੀ ਬਾਸਵਦੀ ਕਿੱਥੇ ਜਾਊਗੀ ਸਾਡੀ ਬਠਿੰਡਾ ਸੰਗਰੂਰ ਸਾਡੀ ਮਾਲਵਾ ਬੈਲਟ ਦਾ ਨਲਵਾ ਕਿੱਥੇ ਜਾਊਗਾ ਸਾਰੇ ਚੀਜ਼ਾਂ ਸਾਡੀ ਡੇਰੀ ਫਾਰਮ ਕਿੱਥੇ ਚੱਲ ਜਾਣਗੇ ਸਾਡਾ ਫਿਰੋਜ਼ਪੁਰ ਦੇ ਅੱਗੇ ਮੁਕਸਰ ਏਰੀਆ ਦੇ ਵਿੱਚ ਜਿਹੜੀ ਮੱਛੀ ਪਾ ਕੇ ਕਿਸਾਨ ਗੁਜ਼ਾਰਾ ਕਰਦੇ ਆ ਸਾਡੀ ਉਹ ਮੱਛੀ ਕਿੱਥੇ ਜਾਊਗੀ ਕੌਣ ਲਊਗਾ ਸਾਡੀ ਮੱਛੀ ਨੂੰ ਉੱਥੇ ਲੋਕਾਂ ਨੇ ਬਚਾ ਰਹੇ ਨੇ بڑے بڑے ਵੱਡੇ ਫਾਰਮ ਬਣਾਏ ਆ ਪਰ ਉਹ ਸਭ ਬਰਬਾਦ ਹੋ ਜਾਣਗੇ ਜਦੋਂ ਅਮਰੀਕਾ ਤੋਂ ਸਸਤੀ ਮੱਛੀ ਆ ਜੂਗੀ ਮੀਟ ਆ ਜੂਗੀ ਅੰਡਾ ਆ ਜੂਗਾ ਉੱਥੋਂ ਦੁੱਧ ਆ ਜੂਗਾ ਤੇ ਸਾਡਾ ਸਭ ਕੁਝ ਬਰਬਾਦ ਹੋ ਗਿਆ ਸੋ ਮੈਂ ਕਹਣਾ ਚਾਹੁੰਦਾ ਦੇਸ਼ ਵਾਸੀਆਂ ਨੂੰ ਕਿ ਉੱਠੋ ਮੈਂ ਕਿਸਾਨਾਂ ਨੂੰ ਕਹਿਣਾ ਚਾਹੁੰਦਾ ਕਿ ਉੱਠਣ ਦਾ ਟਾਈਮ ਆ ਆਰਾਮ ਆਦੀ ਪਾਰਟੀ ਲੋਕ ਸਭਾ ਦੇ ਰਾਜ ਸਭਾ ਦੇ ਅੰਦਰ ਵੀ ਤੇ ਬਾਹਰ ਸੜਕਾਂ ਤੇ ਵੀ ਕਿਸਾਨਾਂ ਦੀ ਇਸ ਸਮਝੌਤੇ ਦੇ ਵਿਰੋਧ ਜਿਹੜੀ ਆ ਉਹ ਜਦੋਂ ਜਰਾਤ ਕਰੂਗੀ ਇਹ ਸਮਝੌਤਾ ਜਿੰਨੇ ਚਿਰ ਤੱਕ ਰੱਦ ਨਹੀਂ ਹੁੰਦਾ ਪਹਿਲੀ ਗੱਲ ਤੇ ਮੋਦੀ ਜਿਹੜਾ ਉਹ ਸਪਸ਼ਟ ਕਰੇ ਲੋਕ ਸਭਾ ਦੇ ਵਿੱਚ ਦੱਸੇ ਕਿ ਸਮਝੌਤਾ ਕੀ ਹੈ ਇਹਦੀ ਟਰਮੈਂਟ ਕੰਡੀਸ਼ਨਾਂ ਕੀ ਨੇ ਟੰਪ ਕਿਉਂ ਦੱਸਦਾ ਸਾਨੂੰ ਜੀ ਟੰਪ ਕੌਣ ਹੈ ਟੰਪ ਮੋਦੀ ਦਾ ਦੋਸਤ ਹੋ ਸਕਦਾ ਹੈ ਸਾਡਾ ਕੀ ਲੱਖਦਾ ਉਹ ਕੌਣ ਸਾਨੂੰ ਦੱਸ ਦਿਆ ਉੱਥੋਂ ਬੈਠਾ ਕਿ ਮੇਰਾ ਆ ਸਮਝੌਤਾ ਹੋ ਗਿਆ ਜੀ ਮੇਰਾ ਹੋ ਗਿਆ ਉਹ ਟਵੀਟ ਕਰਦਾ ਮੋਦੀ ਸਾਹਿਬ ਦਾ ਟਵੀਟ ਕਿੱਥੇ ਗਿਆ ਮੋਦੀ ਸਾਹਿਬ ਕਿਉਂ ਨਹੀਂ ਟਵੀਟ ਕਰ ਰਹੇ ਮੋਦੀ ਸਾਹਿਬ ਕਿਹਾ ਦੀ ਇਹ ਦੇਸ਼ ਨੂੰ ਦੱਸ ਲੈ ਕਿ ਸਮਝੌਤਾ ਕੀ ਹੈ ਮੈਂ ਕੱਲ ਨਾਲ ਜਿਹੜੀ ਨਵੀਂ ડીਲ ਹੈ ਸੋ ਮੈਂ ਇਸ ડીਲ ਨੂੰ ਸਮਝਦਾ ਕਿ ਦੇਸ਼ ਦੀ ਬਹੁਤ ਵੱਡੀ ਖਤਰਨਾਕ ડીਲ ਹੈ ਸਾਡੇ ਦੇਸ਼ ਨੂੰ ਮਾਰੂਆ ਸਾਡੀ ਕਿਸਾਨੀ ਨੂੰ ਬਰਬਾਦ ਕਰਨ ਵਾਲੀ ਇਹ ડીਲ ਹੈ ਅਸੀਂ ਕਦੇ ਵੀ ਨਹੀਂ ਚਾਹਾਂਗੇ ਕਿ ਸਾਡੀ ਕਿਸਾਨੀ ਬਰਬਾਦ ਹੋ ਜਾਏ ਅਸੀਂ ਆਪਣੀ ਕਿਸਾਨੀ ਨੂੰ ਬਚਾਉਣ ਵਾਸਤੇ ਹਰ ਤਰ੍ਹਾਂ ਦੀ ਜਿਹੜੀ ਜਦੋਂ ਜਹਾਜ ਹੈ ਜੋ ਵੀ ਕਰਦਾ ਪਊਗਾ ਲੋਕ ਸਭਾ ਤazas ਸਭਾ ਸਰ ਪੰਜਾਬ ਦੀਆਂ ਛਟਕਾਂ ਤੇ ਗਜਰਾਵਾਂ ਦੀਆਂ ਛਟਕਾਂ ਤੇ ਗੋਆ ਦੀਆਂ ਛਟਕਾਂ ਦੇ ਉੱਤੇ ਦਿੱਲੀ ਦੀਆਂ ਛਟਕਾਂ ਉੱਤੇ ਮੈਦਾਨ ਚ ਉਤਰਾਂਗੇ ਇਹ ਸਮਝੌਤਾ ਜਿਹੜਾ ਕਦੀ ਲਾਗੂ ਨਹੀਂ ਹੋਵਾਂਗੇ ਮੈਂ ਇਹ ਤੁਹਾਨੂੰ ਕਹਿਣ ਵਾਸਤੇ ਜਿਹੜਾ ਉਹ ਸੱਦਿਆ ਸੀ ਕਿਸਾਨ ਨਗਾਵ ਕਿਸਾਨ ਨਗਾਵ ਮੋਟੇਸ ਪਾ ਦੇਣੇ ਨਾ ਜਿੱਦਾਂ ਲੈ ਕੇ ਤੁਸੀਂ ਉਹਨਾਂ ਦਾ ਸਾਥ ਦੇ ਦਿਓ ਕਿਸਾਨ ਲਗਾਤਾਰ ਕੇਂਦਰ ਨਾਲ ਲੜਾਈ ਲਗਾ ਸਰ ਮੈਂ ਮੈਂ